ਸਤਿ ਸ਼੍ਰੀ ਅਕਾਲ ਜੀ, ਤੁਸੀਂ Tiwana tv ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਤਿਉਹਾਰਾਂ ਦੇ ਦਿਨ ਚੱਲ ਰਹੇ ਨੇ। ਤਿਉਹਾਰਾਂ ਦੇ ਦਿਨਾਂ ਦੇ ਵਿੱਚ ਪੰਜਾਬ ਪੁਲਿਸ ਹੈ ਜਿਹੜੀ ਪੂਰੀ ਪੱਬਾਂ ਭਾਰ ਆ, ਚੌਕਸ ਹੈ। ਹਰ ਇੱਕ ਨਾਕੇ ਤੇ ਚੈਕਿੰਗ ਕੀਤੀ ਜਾ ਰਹੀ ਆ। ਅੱਜ ਅਸੀਂ ਖੜੇ ਆ ਵਿਧਾਨ ਸਭਾ ਹਲਕਾ ਨਾਭਾ ਦਾ ਕਸਬਾ ਹੈ ਭਾਦਸੋਂ। ਭਾਦਸੋਂ ਦੇ ਵਿੱਚ SHO ਸਾਹਿਬ ਖੁਦ ਨਾਕੇ ਤੇ ਖੜੇ ਨੇ, ਚੈਕਿੰਗ ਕੀਤੀ ਜਾ ਰਹੀ ਆ। ਕਰਦੇ ਆ ਗੱਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਸ ਤਰ੍ਹਾਂ ਦੀ ਜਿਹੜੀ ਚੈਕਿੰਗ ਹੈ ਜੀ ਕੀਤੀ ਜਾ ਰਹੀ ਹੈ, ਕੀ ਕੀ ਹਦਾਇਤਾਂ ਨੇ ਜੀ?
ਇਹ ਚੈਕਿੰਗ ਜੀ ਤਿਉਹਾਰਾਂ ਦੇ ਸੀਜ਼ਨ ਤੇ ਤੁਹਾਨੂੰ ਪਤਾ ਸ਼ੁਰੂ ਹੋ ਗਿਆ, ਉਹਦੇ ਮੱਦੇਨਜ਼ਰ ਬਾਜ਼ਾਰ 'ਚ ਨਾਕਾਬੰਦੀ ਕੀਤੀ ਜਾ ਰਹੀ ਹੈ। ਮਾਰਚ ਪੈਟਰੋਲਿੰਗ ਪਾਰਟੀ ਕੱਢੀ ਜਾਂਦੀਆਂ ਨੇ, ਨਾਲੇ ਸੀਜ਼ਨ ਹੈ ਤੇ ਨਾਲੇ ਉੱਪਰੋਂ ਤੁਹਾਨੂੰ ਪਤਾ ਫੈਸਟੀਵਲ ਸੀਜ਼ਨ ਹੈ ਜੀ। ਤਾਂ ਅਗਲੇ ਗਸ਼ਤ ਪਾਰਟੀਆਂ ਰਾਤ ਨੂੰ ਵੀ ਨਿਕਲਦੀਆਂ ਨੇ ਦੋ ਪਾਰਟੀਆਂ, ਦੁਪਹਿਰੇ ਨਾਕਾਬੰਦੀ ਦੇ ਨਾਲ ਗਸ਼ਤ ਕੱਢੀ ਜਾਂਦੀ ਹੈ ਜੀ। ਹਾਂਜੀ।
ਤੇ ਲੋਕਾਂ ਨੂੰ ਕੀ ਅਪੀਲ ਕਰੇਂਗੇ ਹੋ ਜੀ, ਕਿਉਂਕਿ ਤਿਉਹਾਰਾਂ ਦੇ ਦਿਨ ਨੇ, ਬਹੁਤ ਸਾਰੇ ਸ਼ਰਾਰਤੀ ਅਨਸਰ ਜਾਂ ਕੁਝ ਵੀ ਗਲਤ ਜਿਹੜੇ ਅਨਸਰ ਨੇ ਉਹ ਫਿਰਦੇ ਨੇ ਜੀ, ਉਹਨਾਂ ਤੋਂ ਬਚਣ ਦੇ ਲਈ?
ਲੋਕਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ, ਜੇ ਤੁਹਾਨੂੰ ਕੋਈ ਲੱਗਦਾ ਕੋਈ ਸ਼ੱਕੀ ਚੀਜ਼ ਪਈ ਹੈ ਜਾਂ ਕੋਈ ਸ਼ੱਕੀ ਵਿਅਕਤੀ ਘੁੰਮਦੇ ਦਿਖਦੇ ਨੇ ਤਾਂ ਸਾਨੂੰ ਫੌਰਨ ਇਤਲਾਹ ਦਿੱਤੀ ਜਾਵੇ। ਤੇ ਇਸੇ ਕਰਕੇ ਲੋਕਾਂ ਨਾਲ ਇਹੀ ਸਹਿਯੋਗ ਸਾਨੂੰ ਇਹੀ ਲੋਕਾਂ ਨੂੰ ਚਾਹੁੰਦੇ ਹਾਂ ਜੀ। ਤੇ ਲੋਕ ਇਹ ਮੁੜ ਕੇ ਵੀ ਇਤਲਾਹ ਦਿੱਤੀ ਜਾਵੇ ਤਾਂ ਕਰਕੇ ਅਸੀਂ ਜੋ ਉਹਨਾਂ ਦੀ ਕਾਰਵਾਈ ਕੀਤੀ ਜਾਵੇ ਤੇ ਮਾੜੇ ਅਨਸਰਾਂ ਨੂੰ ਨੱਥ ਪਾਇਆ ਜਾਵੇ।
ਜੀ, ਧੰਨਵਾਦ ਜੀ। ਸੋ ਤੁਸੀਂ ਦੇਖ ਰਹੇ ਹੋ ਤਸਵੀਰਾਂ ਭਾਦਸੋਂ ਦੇ ਮੇਨ ਬੱਸ ਸਟੈਂਡ ਚੌਂਕ ਦੇ ਵਿੱਚ ਨਾਕਾਬੰਦੀ ਕਰਕੇ ਚੈਕਿੰਗ ਹੈ ਜਿਹੜੀ ਕੀਤੀ ਜਾ ਰਹੀ ਆ। ਕਿਹਾ ਜਾ ਰਿਹਾ ਹੈ ਤਿਉਹਾਰਾਂ ਦੇ ਮੱਦੇਨਜ਼ਰ ਸਖਤ ਚੈਕਿੰਗ ਹੈ ਜਿਹੜੀ ਉਹ ਕੀਤੀ ਜਾ ਰਹੀ ਆ। ਸੋ ਹਦਾਇਤਾਂ ਨੇ ਆਮ ਪਬਲਿਕ ਨੂੰ ਕਿ ਕੋਈ ਵੀ ਚੀਜ਼ ਪਈ ਆ, ਕੁਛ ਵੀ ਫਾਲਤੂ ਦਾ ਕਿਤੇ ਪਿਆ ਦਿਖਦਾ ਹੈ, ਉਹਨੂੰ ਹੱਥ ਨਾ ਲਾਇਆ ਜਾਵੇ ਤੇ ਜੇ ਕੋਈ ਇਦਾਂ ਦੇ ਸ਼ੱਕੀ ਵਿਅਕਤੀ ਜਾਂ ਕੋਈ ਸ਼ੱਕੀ ਚੀਜ਼ ਦਿਖਦੀ ਹੈ ਤਾਂ ਪੁਲਿਸ ਪ੍ਰਸ਼ਾਸਨ ਨੂੰ ਉਸ ਦੀ ਜਾਣਕਾਰੀ ਦਿੱਤੀ ਜਾਵੇ। ਫਿਲਹਾਲ ਅਸੀਂ ਜਾਣਕਾਰੀ ਦਿੰਦੇ ਰਹਾਂਗੇ, ਤੁਸੀਂ ਬਣੇ ਰਹੋ Tiwana tv ਦੇ ਨਾਲ। ਧੰਨਵਾਦ।